ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਚੌਦਾਂ ਸੌ ਤੇਤੀ ਬਿਕਰਮੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿਤ ਪ੍ਰਗਟੇ ਗੁਰ RAVIDAS. ਧੰਨ ਧੰਨ ਸਤਿਗੁਰੂ RAVIDAS ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਅੱਜ ਮਹਾਨ ਪ੍ਰਕਾਸ਼ ਦਿਹਾੜਾ ਹੈ। ਸਤਿਗੁਰੂ RAVIDAS ਮਹਾਰਾਜ ਜੀ ਚੌਦਾਂ ਸੌ ਤੇਤੀ ਬਿਕਰਮੀ ਵਾਲੇ ਦਿਨ ਸ੍ਰੀ ਕਾਂਸੀ ਸਾਹਿਬ ਵਿਖੇ ਪਿਤਾ ਸੰਤੋਖ ਦਾਸ ਜੀ, ਮਾਤਾ ਕਲਸ਼ਾਂ ਦੇਵੀ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਸਤਿਗੁਰਾਂ ਨੇ ਮਹਾਨ ਪ੍ਰਕਾਸ਼ ਜਣਾ ਕੀਤਾ ਹੈ। ਅੱਜ ਬਹੁਤ ਖੁਸ਼ੀਆਂ ਨਾਲ, ਖੇੜਿਆਂ ਨਾਲ, ਬਹੁਤ ਹੀ ਭੈ ਭਾਵਨੀ ਨਾਲ, ਸ਼ਰਧਾ ਭਾਵਨਾ ਨਾਲ ਸੰਗਤਾਂ ਵੱਲੋਂ ਪੂਰੀ ਦੁਨੀਆ ਵਿੱਚ, ਪੂਰੇ ਵਰਲਡ ਵਿੱਚ ਸਤਿਗੁਰੂ RAVIDAS ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਪਿਆਰ ਨਾਲ ਮਨਾਇਆ ਗਿਆ ਹੈ, ਸ਼ਰਧਾ ਨਾਲ। ਅਤੇ ਅੱਜ ਵੀ ਰਾਤ ਦੇ ਜਿਹੜੇ ਦੀਵਾਨ ਹਨ ਉਹ ਬਹੁਤ ਥਾਵਾਂ 'ਤੇ ਸਜਣੇ ਹਨ ਅਤੇ ਕਿਤੇ ਸਵੇਰੇ ਭੋਗ ਪੈਣੇ ਹਨ। ਅਤੇ ਜੋ ਗੁਰੂ ਮਹਾਰਾਜ ਦੇ ਇਸ ਮਹਾਨ ਪ੍ਰਕਾਸ਼ ਦਿਹਾੜੇ ਨੂੰ ਲੈ ਕਰਕੇ ਸਾਧ ਸੰਗਤ ਜੀ ਜਲੰਧਰ ਸ਼ਹਿਰ ਵਿਖੇ ਬਹੁਤ ਵੱਡੀ ਸ਼ੋਭਾ ਯਾਤਰਾ ਨਿਕਲੀ ਹੈ। ਸੰਗਤਾਂ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਬਹੁਤ ਪਿਆਰ ਹੈ ਸੰਗਤਾਂ ਨੂੰ ਗੁਰੂ ਮਹਾਰਾਜ ਦੇ ਨਾਲ। ਸੋ ਦਾਸ ਨੂੰ ਵੀ ਬਹੁਤ ਗੁਰੂ ਮਹਾਰਾਜ ਦੇ ਇਸ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਹੈ। ਡੇਰਾ ਇੱਕ ਸੌ ਅੱਠ ਸੰਤ ਬਾਬਾ ਕਾਹਨ ਦਾਸ ਮਹਾਰਾਜ ਜੀ, ਸੰਤ ਬਾਬਾ ਮੋਤੀ ਰਾਮ ਜੀ ਮਹਾਰਾਜ, ਤਿਨਾਂ ਵੱਲੋਂ, ਤਿਨਾਂ ਦੀਆਂ ਸਾਰੀਆਂ ਸੰਗਤਾਂ ਵੱਲੋਂ, ਡੇਰੇ ਵੱਲੋਂ, ਦਾਸ ਵੱਲੋਂ ਸਮੁੱਚੀ ਸ੍ਰੀ ਗੁਰੂ RAVIDAS ਨਾਮ ਲੇਵਾ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਗੁਰੂ ਮਹਾਰਾਜ ਜੀ ਆਪਣੀ ਕਿਰਪਾ ਕਰਨ, ਸੰਗਤਾਂ ਨੂੰ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਬਖਸ਼ਿਸ਼ ਕਰੀ ਰੱਖਣ ਅਤੇ ਗੁਰੂ ਚਰਨਾਂ ਦਾ ਪਿਆਰ, ਨਾਮ ਬਾਣੀ ਦਾ ਪਿਆਰ, ਸੇਵਾ ਸਿਮਰਨ ਦੀ ਦਾਤ ਸਤਿਗੁਰੂ ਜੀ ਦੇ ਕੇ ਆਪਣੇ ਦਰੋਂ ਘਰੋਂ ਸੰਗਤਾਂ ਨੂੰ ਕਿਰਤਾਰਥ ਕਰੋ ਕਰਨ, ਨਿਹਾਲ ਕਰਨ। ਇਹੋ ਸਾਡੀ ਗੁਰੂ ਚਰਨਾਂ ਵਿੱਚ ਅਰਦਾਸ ਹੈ। ਵਾਹਿਗੁਰੂ ਕਿਰਪਾ ਕਰੇ, ਇਹੋ ਜਿਹੇ ਗੁਰੂ ਮਹਾਰਾਜ ਦੇ ਸੁਭਾਗ ਸਮੇਂ ਜਿਹੜੇ ਹਨ, ਗੁਰੂ ਮਹਾਂਪੁਰਖਾਂ ਦੀਆਂ ਖੁਸ਼ੀਆਂ ਹਨ, ਉਹ ਸੰਗਤਾਂ ਨੂੰ ਮਿਲਦੀਆਂ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ।